Hello guys, welcome to my YouTube channel. ਸੋ ਅੱਜ ਤੁਹਾਡੇ ਨਾਲ ਫੇਰ ਨਵੀਂ ਵੀਡੀਓ ਲੈ। ਸੋ ਅੱਜ ਆਪਾਂ ਜਾਵਾਂਗੇ ਲਾਇਬ੍ਰੇਰੀ ਦੇ ਵਿੱਚ, ਉੱਥੋਂ ਪ੍ਰਿੰਟ ਕਰਾਵਾਂਗੇ। ਸਵੇਰ ਦੇ 11:30 ਹੋ ਗਏ ਆ। ਸੋ ਹੁਣ ਚੱਲਦੇ ਆਂ, ਬੱਸ ਫੜਾਂਗੇ ਜਾ ਕੇ। ਬੱਸ ਦਾ ਟਾਈਮ ਹੋ ਗਿਆ ਹੁਣ ਸਾਡਾ ਆਉਣ ਦਾ। ਸੋ ਹੁਣ ਆਪਾਂ ਚੱਲੇ ਆਂ, ਬੱਸ ਦਾ ਟਾਈਮ ਹੋ ਗਿਆ, 5 ਕੁ ਮਿੰਟ ਤੱਕ ਬੱਸ ਆਉਣ ਵਾਲੀ ਹੈ। ਸੋ ਹੁਣ ਚੱਲੇ ਆਂ ਆਪਾਂ ਲਾਇਬ੍ਰੇਰੀ ਦੇ ਵਿੱਚ, ਡਾਕੂਮੈਂਟ ਥੋੜ੍ਹੇ ਜਿਹੇ ਪ੍ਰਿੰਟ ਕਰਵਾਉਣੇ ਆ। ਸੋ ਇੱਥੇ ਜਿਹੜੇ ਆਪਾਂ ਕੋਈ ਵੀ ਡਾਕੂਮੈਂਟ ਆਪਣਾ ਪ੍ਰਿੰਟ ਕਰਵਾਉਂਦੇ ਆ, ਆਪਾਂ ਬਾਹਰ ਨਹੀਂ ਕਰਵਾ ਸਕਦੇ, ਕਿਉਂ ਇੱਥੇ ਕੋਈ ਸ਼ੋਪਸ ਨਹੀਂ ਹੁੰਦੀਆਂ ਪ੍ਰਿੰਟ ਕਰਵਾਉਣ ਵਾਲੀਆਂ। ਸੋ ਆਪਾਂ ਲਾਇਬ੍ਰੇਰੀ ਦੇ ਵਿੱਚ ਹੀ ਪ੍ਰਿੰਟ ਕਰਵਾਵਾਂਗੇ। ਅੱਜ ਜਿਹੜੇ ਪ੍ਰਿੰਟ ਕਰਵਾਉਣੇ ਆ ਡਾਕੂਮੈਂਟ, ਉਹ ਇੱਥੇ ਕੈਨੇਡਾ ਦੇ ਵਿੱਚ ਜਿੱਦਾਂ ਮਤਲਬ MSI ਕਹਿੰਦੇ ਉਹਨੂੰ, ਜਿੱਦਾਂ ਹੈਲਥ ਇੰਸ਼ੋਰੈਂਸ ਵੀ ਹੁੰਦੀ ਹੈ। ਸੋ ਪਹਿਲਾਂ ਆਪਾਂ ਉਹਨਾਂ ਨੂੰ ਕਾਲ ਕਰਕੇ ਅਪਲਾਈ ਕੀਤਾ ਸੀਗਾ। ਸੋ ਉਹਨਾਂ ਨੇ ਸਾਨੂੰ ਪੋਸਟ ਕਰਤੇ ਸੀਗੇ ਡਾਕੂਮੈਂਟ, ਕਿ ਹੁਣ ਉਹਨਾਂ ਨੇ ਸਾਡੇ ਤੋਂ ਡਾਕੂਮੈਂਟ ਮੰਗੇ ਆ। ਹੁਣ ਜਿਹੜੇ ਜਿਹੜੇ ਡਾਕੂਮੈਂਟ ਮੰਗੇ ਆ, ਉਹ ਪ੍ਰਿੰਟ ਕਰਵਾ ਕੇ ਉਹਨਾਂ ਨੂੰ ਕੈਨੇਡਾ ਪੋਸਟ ਦੇ ਵਿੱਚ ਭੇਜ ਦੇਵਾਂਗੇ। ਸੋ ਜਿਹੜਾ MSI card ਹੁੰਦਾ, ਇਹ ਜਿੱਦਾਂ ਮਤਲਬ ਸਟੂਡੈਂਟ ਦਾ ਨਹੀਂ ਬਣਦਾ। ਸੋ ਜਿਹੜਾ ਸਪਾਊਸ ਹੈ, ਜੇ ਕੋਈ ਵਰਕ ਤੇ ਹੋਵੇ, ਉਹਨਾਂ ਦਾ ਬਣਦਾ। ਸੋ ਮੈਂ ਜਿੱਦਾਂ ਸਪਾਊਸ ਤੇ ਆ, ਸੋ ਮੇਰਾ ਜਿਹੜਾ MSI card ਬਣ ਜਾਣਾ ਗਾ। ਸੋ ਉਹਦੇ ਨਾਲ ਕੀ ਹੋਣਾ, ਮੇਰੇ ਜਿਹੜੇ ਸਪਾਊਸ ਆ, ਉਹਨਾਂ ਦਾ ਵੀ ਨਾਲ ਹੀ ਬਣ ਜਾਣਾ। ਸੋ ਮਿਲਦੇ ਆ ਤੁਹਾਨੂੰ ਬਾਅਦ ਦੇ ਵਿੱਚ। ਹੁਣ ਬੱਸ ਸਟਾਪ ਤੇ ਪਹੁੰਚਣ ਲੱਗੇ ਅਸੀਂ, ਥੋੜ੍ਹੇ ਟਾਈਮ ਤੱਕ ਮਿਲਦੇ ਹਾਂ। ਅੱਜ ਦਾ ਜਿਹੜਾ ਵੈਦਰ ਹੈ, ਉਹ ਵੀ ਬਹੁਤ ਵਧੀਆ, ਉੱਪਰ ਮੌਸਮ ਸਾਫ਼ ਹੈ। ਸੋ ਸਨੋ ਪਈ ਸੀ, ਬਾਰਿਸ਼ ਕਰਕੇ ਜਿੰਨੀ ਵੀ ਸਨੋ ਸੀਗੀ, ਸਾਰੀ ਪਿਘਲ ਗਈ। ਇਸ ਸਾਈਡ ਦੇਖ ਸਕਦੇ ਆ, ਸਨੋ ਹੈ ਨਹੀਂ। ਉਹ ਸਾਡੇ ਸਾਥੀ ਵੀ ਜਾ ਰਹੇ ਨੇ ਦੋ। ਇਸ ਬੱਸ ਆ ਗਈ ਹੈ, ਟਿਕਟ ਕੱਢ ਲਈ, ਹੁਣ ਅਸੀਂ ਚੱਲਦੇ ਹਾਂ ਬੱਸ ਦੇ ਵਿੱਚ। ਸੋ ਟਿਕਟ ਲੈ ਕੇ ਬੱਸ ਦੇ ਵਿੱਚ ਬਹਿ ਗਿਆ ਮੈਂ। ਸੋ ਬਾਹਰਲਾ ਵਿਊ ਵੀ ਚੈੱਕ ਕਰੋ ਤੁਸੀਂ।
Next stop, St. Margaret's Bay Road before Alderwood Drive.
ਸੋ ਅਸੀਂ ਜੇ ਬੱਸ 'ਚੋਂ ਉਤਰਨਾ ਹੋਵੇ ਤਾਂ ਇਹਨੂੰ ਖਿੱਚ ਕੇ ਰੋਕ ਸਕਦੇ ਹਾਂ।
Next stop, before Ferndale Drive.
ਸੋ ਗਾਇਜ਼, ਹੁਣ ਬੱਸ ਸਟਾਪ ਤੇ ਉਤਰ ਗਏ ਹਾਂ। ਇੱਥੋਂ ਹੁਣ ਦੂਸਰੀ ਬੱਸ ਪਕੜਾਂਗੇ, ਉਹ ਵੀ ਥੋੜ੍ਹੇ ਟਾਈਮ ਤੱਕ ਆਉਣ ਵਾਲੀ ਹੈ। ਇੱਥੇ ਜਿਹੜੇ ਬੱਸਾਂ ਦੇ ਸਟੋਪੇਜ ਹੁੰਦੇ, ਉਹ ਵੱਖਰੇ ਵੱਖਰੇ ਹੁੰਦੇ ਆ। ਸਾਡਾ ਜਿਹੜਾ ਸਟੋਪੇਜ ਆ, ਉਹ ਅੱਗੇ ਜਾ ਕੇ ਹੈ। ਸੋ ਤੁਸੀਂ ਬਾਹਰਲਾ ਵਿਊ ਚੈੱਕ ਕਰ ਸਕਦੇ ਆ। ਅੱਜ ਧੁੱਪ ਤਾਂ ਹੈ ਨਹੀਂ ਉੱਦਾਂ, ਬੱਦਲ ਕਾਫੀ ਨੇ, ਪਰ ਠੰਡ ਨਹੀਂ ਹੈਗੀ ਇੰਨੀ। ਸੋ ਦੂਸਰੀ ਬੱਸ ਵੀ ਆ ਗਈ ਆ ਹੁਣ। ਸੋ ਹੁਣ ਬੱਸ 'ਚ ਬਵਾਂਗੇ। ਬੱਸ ਬਹੁਤ ਜ਼ਿਆਦਾ ਭਰੀ ਹੋਈ ਹੈ। ਸੋ ਹੁਣ ਸੀਟ ਮਿਲ ਗਈ ਮੈਨੂੰ, ਬਹਿ ਜਾਂਦੇ ਹਾਂ ਹੁਣ। ਮਿਲਦੇ ਹਾਂ ਤੁਹਾਨੂੰ ਬਾਅਦ ਦੇ ਵਿੱਚ। ਸੋ ਹੁਣ ਮੈਂ ਲਾਇਬ੍ਰੇਰੀ ਤੇ ਪਹੁੰਚ ਗਿਆ। ਚੱਲਦੇ ਹਾਂ ਹੁਣ ਅੰਦਰ ਨੂੰ। ਲਾਇਬ੍ਰੇਰੀ ਦੇ ਵਿੱਚ ਅਲਾਊਡ ਤਾਂ ਹੈ ਨਹੀਂ ਵੀਡੀਓ ਬਣਾਉਣੀ, ਬਟ ਆਪਾਂ ਉੱਦਾਂ ਬਣਾ ਲਾਂਗੇ। ਸੋ ਇੱਥੇ ਪ੍ਰਿੰਟ ਕਢਾਵਾਂਗੇ, ਜਿੱਦਾਂ ਉਹ ਸਾਹਮਣੇ ਇੱਕ ਬੰਦਾ ਕਢਵਾ ਰਿਹਾ। ਇੱਥੇ ਪ੍ਰਿੰਟਰ ਦੇ ਵਿੱਚ ਆਪਣੇ ਡਾਕੂਮੈਂਟ ਰੱਖ ਕੇ ਫਿਰ ਆਪਾਂ ਪ੍ਰਿੰਟ ਕਢਾਵਾਂਗੇ। ਮੇਰੇ ਕੋਲ ਲਾਇਬ੍ਰੇਰੀ ਕਾਰਡ ਵੀ ਹੈਗਾ ਉੱਦਾਂ ਦਾ। ਸੋ ਗਾਇਜ਼, ਪ੍ਰਿੰਟ ਕਰਵਾ ਲਏ ਆਪਾਂ। ਸੋ ਹੁਣ ਇਹਨੂੰ ਕੈਨੇਡਾ ਪੋਸਟ ਕਰਾਂਗੇ। ਲੋ ਜੀ, ਹੁਣ ਪੋਸਟ ਕਰਨ ਲੱਗੇ ਸਾਰੇ ਡਾਕੂਮੈਂਟ। ਸੋ ਡਾਕੂਮੈਂਟ ਜਿਹੜੇ ਆ ਸਾਰੇ ਇਹਦੇ ਵਿੱਚ ਪਾ ਲਏ। ਹੁਣ ਇਹਦੇ ਉੱਪਰ ਗਮ ਲਗਾਵਾਂਗੇ। ਗਮ ਲਗਾ ਕੇ ਸੋ ਬਾਅਦ ਦੇ ਵਿੱਚ ਚੱਲਦੇ ਹਾਂ ਫਿਰ ਕੈਨੇਡਾ ਪੋਸਟ ਵੱਲ ਨੂੰ। ਬਣੇ ਰਹੋ ਸਾਡੀ ਵੀਡੀਓ ਦੇ ਨਾਲ। ਸੋ ਹੁਣ ਪੋਸਟ ਕਰਾਂਗੇ ਕੈਨੇਡਾ ਪੋਸਟ ਦੇ ਵਿੱਚ ਜਾ ਕੇ। ਪਾਰਸਲ ਕਰ ਲਿਆ ਪੈਕ ਸਾਰਾ ਹੀ। ਸੋ ਹੁਣ ਚੱਲਦੇ ਹਾਂ ਬਾਹਰ ਨੂੰ। ਬਾਹਰ ਆ ਕੇ ਲੋਕੇਸ਼ਨ ਲਾ ਲਈ ਆ, ਹੁਣ ਚੱਲਦੇ ਹਾਂ ਜਿੱਧਰ ਲੋਕੇਸ਼ਨ ਲੈ ਕੇ ਜਾਂਦੀ ਕੈਨੇਡਾ ਪੋਸਟ ਵੱਲ। ਸੋ ਹੁਣ ਅਸੀਂ ਚੱਲੇ ਹਾਂ ਪੋਸਟ ਆਫਿਸ ਵੱਲ, ਇਹਨੂੰ ਹੁਣ ਪੋਸਟ ਕਰਾਂਗੇ।
ਸੋ ਅੱਜ ਜਿਹੜਾ ਪਹਿਲਾਂ ਮੌਸਮ ਸਹੀ ਸੀਗਾ, ਹੁਣ ਥੋੜ੍ਹਾ ਥੋੜ੍ਹਾ ਬੱਦਲ ਹੋ ਗਿਆ। ਗੂਗਲ ਤੇ ਚੈੱਕ ਕੀਤਾ ਤੇ 4 ਕੁ ਮਿੰਟ ਦੀ ਵੋਕ ਹੈ, ਉੱਥੇ ਜਾ ਕੇ ਇਹਨੂੰ ਪੋਸਟ ਕਰਦੇ ਹਾਂ। ਜਿਹੜਾ ਏਰੀਆ ਇਹ ਡਾਊਨਟਾਊਨ ਹੈ
ਹੈਲੀਫੈਕਸ, ਨੋਵਾ ਸਕੋਸ਼ੀਆ ਦੇ ਵਿੱਚ। ਸੋ ਗਾਇਜ਼, ਹੁਣ ਆਪਾਂ ਕੈਨੇਡਾ ਪੋਸਟ ਤੇ ਪਹੁੰਚ ਹੀ ਗਏ ਹਾਂ। ਸੋ ਤੁਸੀਂ ਦੇਖ ਸਕਦੇ ਆ ਕੈਨੇਡਾ ਪੋਸਟ। ਸੋ ਹੁਣ ਕਰਦੇ ਹਾਂ ਐਂਟਰ, ਅੰਦਰਲੀ ਸਾਈਡ ਜਾਂਦੇ ਹਾਂ। ਸੋ ਇੱਧਰ ਜਿਹੜੀਆਂ ਪੋਸਟਾਂ ਹੁੰਦੀਆਂ, ਇਹ ਤਾਂ ਮਤਲਬ ਜਿੱਦਾਂ ਸਟੋਰ, ਗਰੋਸਰੀ ਸਟੋਰ ਹੋਏ, ਇਹਨਾਂ ਵਿੱਚ ਹੀ ਹੋ ਜਾਂਦੀਆਂ ਸਾਰੀਆਂ ਹੀ। ਸੋ ਜਿੱਦਾਂ ਮਤਲਬ ਆਪਣੇ ਤਾਂ ਇੰਡੀਆ ਦੇ ਵਿੱਚ ਅਲੱਗ ਜਗ੍ਹਾ 'ਤੇ ਹੁੰਦੀ ਜਾ ਕੇ ਪੋਸਟ, ਬਟ ਮੈਂ ਇੱਥੇ ਚੀਜ਼ ਇੱਕ ਇਹ ਨੋਟਿਸ ਕੀਤੀ ਹੈ ਕਿ ਜਿਹੜੀ ਕੈਨੇਡਾ ਪੋਸਟ ਹੁੰਦੀ ਆ, ਉਹ ਮਾਰਕੀਟ ਦੇ ਵਿੱਚ ਹੀ ਸੀਗੀ।
ਕਨਫਰਮ ਕਰਦੇ ਹਾਂ ਇੱਥੋਂ।
ਸੋ ਇਹਨਾਂ 'ਤੇ ਆਪਾਂ ਕਾਊਂਟਰ 'ਤੇ ਜਾ ਕੇ ਪਤਾ ਕੀਤਾ ਤੇ ਫਿਰ ਉਹਨਾਂ ਨੇ ਸਾਨੂੰ ਕਿਹਾ ਕਿ ਅੱਗੇ ਜਾ ਕੇ ਲੈਫਟ ਸਾਈਡ ਨੂੰ ਹੈ।
ਸੋ ਕਹਿੰਦੇ ਆ ਅੱਗੇ ਜਾ ਕੇ ਲੈਫਟ ਸਾਈਡ ਨੂੰ ਹੈ।
ਸੋ ਤੁਸੀਂ ਦੇਖ ਸਕਦੇ ਆ, ਸਾਰਾ ਹੀ ਜਿਹੜਾ ਸਟੋਰ ਹੈ, ਇਹ ਗਰੋਸਰੀ ਦਾ ਸਟੋਰ ਹੈ।
ਸੋ ਇੱਥੇ ਜਿਹੜੀ ਪੋਸਟ ਹੁੰਦੀ ਹੈ ਇੱਦਾਂ।
ਇੱਥੇ ਖਾਣ ਪੀਣ ਦਾ ਸਾਰੇ ਸਮਾਨ ਮਿਲਦਾ। ਸੋ ਇਸ ਸਾਈਡ, ਲੈਫਟ ਸਾਈਡ ਅੱਗੇ ਜਾ ਕੇ ਫਾਰਮੇਸੀ ਵੀ ਵਿੱਚ ਹੀ ਹੈ।
ਮੈਂ ਤਾਂ ਪਹਿਲੀ ਵਾਰੀ ਪੋਸਟ ਕਰ ਰਿਹਾ ਜੀ।
ਲੋ ਜੀ, ਹੁਣ ਆਪਾਂ ਕੈਨੇਡਾ ਪੋਸਟ ਕੋਲ ਆ ਚੁੱਕੇ ਹਾਂ। ਹੁਣ ਇੱਥੇ ਪੋਸਟ ਕਰਾਂਗੇ।
ਸੋ ਗਾਇਜ਼, ਹੁਣ ਅਸੀਂ ਪੋਸਟ ਕਰ ਦਿੱਤੀ ਆ। ਉਹਨਾਂ ਨੇ $2.40 ਲਏ ਨੇ ਪੋਸਟ ਦੇ।
ਸੋ ਗਾਇਸ, ਤੁਹਾਨੂੰ ਫੇਰ ਕਿਸੇ ਅਗਲੀ ਵੀਡੀਓ ਵਿੱਚ ਮਿਲਾਂਗੇ। ਸੋ ਤਦ ਤੱਕ ਲਈ ਧੰਨਵਾਦ। ਜੇ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦੀ ਲੱਗੀ ਵੀਡੀਓ। ਧੰਨਵਾਦ।